ਉਹ ਇਹ ਗੱਲਬਾਤ ਕਰਨ ਬਾਅਦ ਇੱਕ ਹਾਂ ਚਲੋ ਤੁਹਾਡਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈ ਸਰਕਾਰ ਦੇ ਆਰਡਰ ਹੈ ਬੈਠੋ ਜੀ ਹਾਂ ਲੇਕਿਨ ਉਹ ਪਰ ਹੁਣ ਸਰਕਾਰ ਤੱਕ ਆ ਗਦੀ ਕੋਈ ਨਹੀਂ ਮਿਲਣੀ ਬੜੀ ਇਸ ਟਾਈਮ ਕਡੂਆ ਜਿਹੜਾ ਕਿ ਹਲਕਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਇਹ ਮੇਰੇ ਨਾਲ ਸਾਡੇ ਬਲੌਕ ਸਮਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇੱਥੇ ਥਾਣੇ 'ਚ ਬੰਦ ਕੀਤਾ ਹੋਇਆ ਹੈ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰਸ਼ਾਈ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਇਕੜਤਾ ਸਾਹਿਬ ਕੀਤੀ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ بجائے ਉਹਨਾਂ ਨੂੰ ਘਰ ਤੇ ਪਹੁੰਚਾਤਾ ਉੱਥੇ ਮੀਟਿੰਗ ਚੋਂ ਆਪ ਵੀ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇਤਾ ਹੈ ਕਿ ਸਾਡੇ ਚਰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸੜੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਆ ਸਾਰਿਆਂ ਨੂੰ ਬੈਂਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਇਹਨਾਂ ਨੂੰ ਰਾਤ ਨੂੰ ਮਿਲਣ ਆਇਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਕੋਰ ਨੀਂਦਿਆ ਕਰਦਾ